ਤੇ ਡੱਲੇਵਾਲ ਸਾਹਿਬ ਦੀ ਹਮਾਇਤ ਤੇ ਬੈਠਾਂਗੇ। ਵਕੀਲ ਭਾਈਚਾਰਾ ਉਹਨਾਂ ਨੇ ਲਿਖ ਕੇ ਦਿੱਤਾ ਆਪਾਂ ਨੂੰ ਕਿ ਅਸੀਂ ਅਦਾਲਤਾਂ ਦੇ ਵਿੱਚ ਜੋ ਡੱਲੇਵਾਲ ਸਾਹਿਬ ਨੇ ਸੁਪਰੀਮ ਕੋਰਟ ਨੂੰ ਚਿੱਠੀ ਲਿਖੀ ਆ, ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖੀ ਆ, ਪ੍ਰਧਾਨ ਮੰਤਰੀ ਨੂੰ ਆਪਦੇ ਖੂਨ ਨਾਲ ਅੰਗੂਠਾ ਲਾ ਕੇ ਸਾਈਨ ਕਰਕੇ ਚਿੱਠੀ ਭੇਜੀ ਹੈ। ਸੁਪਰੀਮ ਕੋਰਟ ਨੂੰ ਜਵਾਬ ਭੇਜੇ ਨੇ ਕਿ ਮੈਂ ਆਪਦੀ ਬਾਤ ਤੁਹਾਨੂੰ ਦੱਸਣਾ ਚਾਹੁੰਦਾ ਹੈ, ਤੁਸੀਂ ਨਹੀਂ ਸੁਣਦੇ। ਸਾਡੇ ਫੋਰਮ ਦੇ ਆਗੂਆਂ ਨੂੰ ਸੱਦਿਆ ਕਿ ਜਿਹੜੇ ਗੱਲ ਮੈਂ ਸ਼ਬਦ ਬੋਲਣਾ ਚਾਹੁੰਦਾ, ਮੇਰੇ ਸ਼ਬਦ ਉੱਥੇ ਭੇਜੋ। ਤਾਂ ਕੋਈ ਗੱਲ ਇਹ ਨਾ ਰਹਿ ਜੇ ਕਿਸੇ ਦੇ ਮਨ 'ਚ ਵੀ ਡੱਲੇਵਾਲ ਸਾਹਿਬ ਪੱਖ ਨਹੀਂ ਰੱਖ ਸਕਦੇ ਸੀ ਜਾਂ ਕੋਈ ਦਲੀਲ ਦੇ ਵਿੱਚੋਂ ਹੌਲੇ ਸੀ। ਜੋ ਬੈਠੇ ਸਾਰੀ ਗੱਲ ਸੁਣਦੇ ਨੇ, ਉਹਦਾ ਜਵਾਬ ਹੱਥ ਨੇ ਲਿਖਾਉਂਦੇ ਨੇ ਮੁੰਡਿਆਂ ਤੋਂ ਬਈ ਆਹ ਗੱਲ ਦਾ ਜਵਾਬ ਦਿਓ। ਉਹ ਬੋਲ ਭਾਵੇਂ ਅਸੀਂ ਰਹੇ ਆ, ਪਰ ਸ਼ਬਦ ਡੱਲੇਵਾਲ ਸਾਹਿਬ ਦੇ ਨੇ। ਜਦੋਂ ਅਸੀਂ ਉਹਨੂੰ ਰਿਪੋਰਟ ਦਿੱਤੀ ਹੈ ਬਈ ਇੰਨੀ ਫੋਰਸ ਇਹਨਾਂ ਨੇ ਲਾਉਣੀ ਸ਼ੁਰੂ ਕਰਤੀ, ਚਾਰ ਚੁਫੇਰਿਓਂ ਫੋਰਸ ਦੀ ਗਿਣਤੀ ਵਧਾਈ ਹੈ, ਤਾਂ ਡੱਲੇਵਾਲ ਸਾਹਿਬ ਨੇ ਇਹ ਕਿਹਾ ਕਿ ਮੈਨੂੰ ਰਿਪੋਰਟਾਂ ਨੇ ਪੰਜਾਬ ਦੇ ਵਿੱਚੋਂ ਬਹੁਤ ਬੱਸਾਂ ਭਰ ਕੇ ਆ ਰਹੀਆਂ ਨੇ, ਟਰੈਕ ਟਰਾਲੀਆਂ ਆ ਰਹੀਆਂ ਨੇ, ਜਿਹੜੇ ਨੌਜਵਾਨ ਪਿੰਡਾਂ ਦੇ ਵਿੱਚੋਂ ਰਾਤ ਨੂੰ ਪਹਿਰਾ ਦੇਣ ਆਉਂਦੇ ਆ, ਉਹਨਾਂ ਦੀ ਲਿਸਟ ਬਣਾ ਕੇ ਮੈਨੂੰ ਦਿਓ। ਇਹ ਮੰਗ ਕੀਤੀ ਹੈ ਕਿ ਜਿਹੜੇ ਮੋਰਚਿਆਂ ਦੇ ਵਿੱਚ ਪਹਿਰਾ ਦੇਣ ਵਾਸਤੇ ਸਪੈਸ਼ਲ ਦਿਨੇ ਘਰੇ ਜਾਂਦੇ ਨੇ, ਰਾਤ ਨੂੰ ਵੀਹ ਵੀਹ ਪੱਚੀ ਮੁੰਡੇ ਗਰੁੱਪ ਬਣਾ ਕੇ ਸਾਰੀ ਰਾਤ ਇੱਥੇ ਪਹਿਰਾ ਕਰਦੇ ਨੇ। ਤਾਂ ਸਰਕਾਰ ਕਿੰਨੀ ਫੋਰਸ ਵਧਾਵੇ, ਕਿੰਨੀ ਵਧਾ ਲੂ? ਇੱਕ ਪਿੰਡ ਦੀ ਗਿਣਤੀ ਕੱਢ ਲਿਓ, ਦਸ ਮੁਲਾਜ਼ਮ ਇੱਕ ਪਿੰਡ ਨੂੰ ਆਉਂਦੇ ਨਹੀਂ, ਤੇ ਅਸੀਂ ਪਿੰਡਾਂ ਦੇ ਵਿੱਚ ਕਿੰਨੀ ਗਿਣਤੀ 'ਚ ਭਾਈਚਾਰਾ ਬੈਠਾ। ਉਹ ਅਪੀਲ ਅਸੀਂ ਕਰਨਾ ਨਹੀਂ ਚਾਹੁੰਦੇ ਸੀ, ਪਰ ਕਰਨੀ ਪੈ ਰਹੀ ਹੈ। ਕਿੰਨੀਆਂ ਕੁ ਬੱਸਾਂ ਲਿਆਉਣਗੇ ਇੱਕ ਪਿੰਡ ਦੇ ਵਿੱਚੋਂ? ਚਾਰ ਆ ਜਾਣਗੀਆਂ, ਪੰਜ ਆ ਜਾਣਗੀਆਂ, ਪੰਜ ਸੌ ਆਜੂ ਤੇ ਦੋ ਹਜ਼ਾਰ ਤੋਂ ਗਿਣਤੀ ਕਿਤੇ ਸਾਡੇ ਕਿਸੇ ਪਿੰਡ ਦੀ ਨਹੀਂ, ਭਾਵੇਂ ਪਿੰਡ ਛੋਟਾ ਹੋਵੇ, ਵੱਡੀ ਹੋ ਸਕਦੀ ਹੈ। ਆਓ ਸੜਕਾਂ ਤੇ।